ਮੇਰੇ ਵੀਰੋ, FFG ਦੇਸੀ ਮੁਰਗਾ ਅੱਜ ਤਕਰੀਬਨ 28 ਦਿਨਾਂ ਦਾ ਹੋ ਗਿਆ ਹੈ। ਵੇਟ ਵੀ ਇਸ ਮੁਰਗੇ ਦਾ 900 ਕਿਲੋ ਦੇ ਬਰਾਬਰ ਹੈ। ਅੱਜ ਤੁਹਾਨੂੰ FFG ਮੁਰਗੇ ਦੇ ਨਵੇਂ ਵਿਸ਼ੇ ਬਾਰੇ ਦੱਸਾਂਗੇ ਕਿ ਇਹਨਾਂ ਨੂੰ ਕਿਵੇਂ ਫੀਡ ਪਾਈ ਜਾਂਦੀ ਹੈ। ਸਭ ਤੋਂ ਪਹਿਲਾਂ ਵੀਰੋ, ਤੁਹਾਨੂੰ ਫੀਡ ਪਾਉਣ ਲਈ ਭਾਂਡੇ ਜ਼ਿਆਦਾ ਹੋਣੇ ਚਾਹੀਦੇ ਹਨ। ਭਾਂਡਿਆਂ ਦੀ ਥੋੜ ਨਹੀਂ ਹੋਣੀ ਚਾਹੀਦੀ। ਜੇ ਤੁਸੀਂ ਭਾਂਡੇ ਘੱਟ ਰੱਖੋਗੇ ਤਾਂ ਫੀਡ ਪਾਓਗੇ ਤੇ ਚੂਜ਼ਾ ਇੱਕ ਦੂਜੇ ਉੱਪਰ ਚੜ੍ਹ ਚੜ੍ਹ ਕੇ ਮੁਰਗਾ ਮਰ ਜਾਊਗਾ। ਦੇਖੋ ਕਿੱਦਾਂ ਫੀਡ ਖਾ ਰਹੇ ਨੇ, ਇੱਕ ਦੂਜੇ ਨੂੰ ਪਿੱਛੇ ਢਾਹ ਰਹੇ ਨੇ, ਉੱਪਰ ਚੜ੍ਹ ਰਹੇ ਨੇ। ਇਸ ਤਰ੍ਹਾਂ ਤੁਹਾਡਾ ਨੁਕਸਾਨ ਹੋ ਸਕਦਾ ਹੈ। ਇੱਕ ਦੂਜੇ ਉੱਪਰ ਚੜ੍ਹ ਚੜ੍ਹ ਕੇ ਚੂਜ਼ਾ ਜਾਂ ਮੁਰਗੇ ਮਰ ਜਾਣਗੇ। ਵੀਰੋ, ਤੁਹਾਨੂੰ ਇਸ ਗੱਲ ਦਾ ਧਿਆਨ ਦੇਣਾ ਚਾਹੀਦਾ ਹੈ ਕਿ ਫੀਡ ਪਾਉਣ ਲਈ ਭਾਂਡੇ ਜ਼ਿਆਦਾ ਹੋਣੇ ਚਾਹੀਦੇ ਹਨ, ਤਾਂ ਜੋ ਫੀਡ ਖਾਣ ਵਿੱਚ ਚੂਜ਼ੇ ਜਾਂ ਮੁਰਗੇ ਨੂੰ ਤਕਲੀਫ ਨਾ ਆ ਸਕੇ। ਆਹ ਦੇਖੋ, ਇੱਕ ਦੂਜੇ ਉੱਪਰ ਚੜ੍ਹ ਚੜ੍ਹ ਕੇ ਫੀਡ ਖਾਣ ਦੀ ਕੋਸ਼ਿਸ਼ ਕਰ ਰਹੇ ਨੇ, ਤਾਂ ਕਈ ਇਹਨਾਂ ਵਿੱਚੋਂ ਭੀੜ ਭੜੱਕੇ 'ਚ ਡੈੱਡ ਵੀ ਹੋ ਜਾਂਦੇ ਹਨ। ਆਹ ਦੇਖੋ, ਬੱਠਲ 'ਚ ਪਾਈ ਏ ਫੀਡ, ਪਰ ਫਿਰ ਵੀ ਇਹਨਾਂ ਨੂੰ ਸੌੜ ਆ ਰਹੀ ਹੈ। ਕਾਫੀ ਭਾਂਡੇ ਵੀ ਲਗਾਏ ਨੇ, ਪਰ ਹੋਰ ਭਾਂਡੇ ਲਿਆਉਣ ਦੀ ਜ਼ਰੂਰਤ ਹੈ। ਕੱਲ੍ਹ ਤੱਕ ਹੋਰ ਭਾਂਡੇ ਵੀ ਲੈ ਆਵਾਂਗੇ। ਪਰ ਤੁਹਾਨੂੰ ਵੀਰੋ, ਕੋਈ ਵੀ ਵੀਰ ਮੁਰਗੀ ਪਾਲਣ ਦਾ ਕੰਮ ਕਰਦਾ ਹੈ, ਉਸ ਨੂੰ ਫੀਡ ਪਾਉਣ ਲਈ ਭਾਂਡੇ ਜ਼ਿਆਦਾ ਹੀ ਲਗਾਉਣੇ ਚਾਹੀਦੇ ਹਨ। ਜਿਵੇਂ 100 ਮੁਰਗੇ ਦੇ ਹਿਸਾਬ ਨਾਲ ਉਸ ਨੂੰ ਛੇ ਭਾਂਡੇ ਲਗਾਉਣੇ ਚਾਹੀਦੇ ਹਨ। ਇਸ ਕਰਕੇ ਵੀਰੋ, ਇਸ ਗੱਲ ਦਾ ਧਿਆਨ ਜ਼ਰੂਰ ਰੱਖਿਓ ਕਿ ਭਾਂਡੇ ਤੁਹਾਡੇ ਜ਼ਿਆਦਾ ਹੋਣੇ ਚਾਹੀਦੇ ਹਨ, ਫੀਡ ਸਹੀ ਤਰੀਕੇ ਨਾਲ ਖਾ ਸਕਣ, ਨਹੀਂ ਤਾਂ ਤੁਹਾਨੂੰ ਬਹੁਤ ਹੀ ਨੁਕਸਾਨ ਹੋ ਸਕਦਾ ਹੈ ਤੇ ਤੁਹਾਡਾ ਚੂਜ਼ਾ ਜਾਂ ਮੁਰਗਾ ਮਰ ਵੀ ਸਕਦਾ ਹੈ ਇੱਕ ਦੂਜੇ ਉੱਪਰ ਚੜ੍ਹ ਚੜ੍ਹ ਕੇ। ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਅੱਗੇ ਸ਼ੇਅਰ ਜ਼ਰੂਰ ਕਰਨਾ।